ਪੁਲਿਸ ਸਟੇਸ਼ਨ ਬਹਿਰਾਮਪੁਰ ਤੋਂ ਨਜ਼ਦੀਕ ਮਾਤਰ ਇੱਕ ਸੌ ਪੰਜਾਹ ਮੀਟਰ ਦੂਰੀ ਤੇ ਦੋ ਹਾਰਡਵੇਅਰ ਸਟੋਰ ਦੀਆਂ ਦੁਕਾਨਾਂ ਤੇ ਕੰਧ ਪਾੜ ਕੇ ਚੋਰਾਂ ਵੱਲੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਜਾਣਕਾਰੀ ਦਿੰਦੇ ਹੋਏ Balbir hardware store, Sogi hardware store, Dina Nagar road ਅੱਡਾ ਬਹਿਰਾਮਪੁਰ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ। ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨਾਂ ਦੀ ਪਿਛਲੀ ਸਾਈਡ ਤੋਂ ਚੋਰਾਂ ਵੱਲੋਂ ਦੀਵਾਰ ਪਾੜ ਕੇ ਦੋਨਾਂ ਦੁਕਾਨਾਂ ਤੋਂ ਤਕਰੀਬਨ ਡੇਢ ਲੱਖ ਰੁਪਏ ਦੇ ਕਰੀਬ ਸਮਾਨ ਚੋਰੀ ਕਰ ਲਿਆ। ਇਸ ਸੰਬੰਧੀ ਥਾਣਾ ਬਹਿਰਾਮਪੁਰ ਨੂੰ ਸੂਚਿਤ ਕੀਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਥਾਣੇ ਦੇ ਕਰੀਬ ਇੱਕ ਸੌ ਪੰਜਾਹ ਮੀਟਰ ਦੀ ਦੂਰੀ ਤੇ ਲੋਕਾਂ ਦਾ ਸਮਾਨ ਸੁਰੱਖਿਅਤ ਨਹੀਂ ਹੈ, ਦੂਰ ਦੀ ਤਾਂ ਗੱਲ ਹੋਰ ਹੈ।
ਹਾਂਜੀ ਸਰ, ਕੀ ਵਾਰਦਾਤ ਹੋਈ ਹੈ ਜੀ?
ਮੈਂ ਮੁਖਤਿਆਰ ਸਿੰਘ ਬੋਲ ਰਿਹਾ ਜੀ, ਸੋਗੀ ਹਾਰਡਵੇਅਰ ਸਟੋਰ ਦਾ ਮਾਲਕ। ਮੈਂ ਹੀ ਰਾਤ ਤਕਰੀਬਨ ਸਾਢੇ ਅੱਠ ਵਜੇ ਦੁਕਾਨਾਂ ਬੰਦ ਕਰਕੇ ਗਏ ਆ ਤੇ ਸਵੇਰੇ ਜਦੋਂ ਅਸੀਂ ਆਏ ਆ, ਆ ਕੇ ਦੁਕਾਨ ਖੋਲ੍ਹੀ ਆ ਨੌ ਵਜੇ ਤੇ ਥੱਲੇ ਇੱਦਾਂ ਮਤਲਬ ਪਿੱਛੋਂ ਉਹਨਾਂ ਨੇ ਦੁਕਾਨ ਪਾੜੀ ਆ ਤੇ ਤਕਰੀਬਨ ਉੱਤੋਂ ਦੁਕਾਨ ਥੱਲਿਓਂ ਦੀ ਲੰਘ ਕੇ ਉੱਪਰਲੇ ਪੋਰਸ਼ਨ 'ਚ ਆ ਕੇ ਉਹਨਾਂ ਨੇ ਤੇ ਕੋਈ ਲੱਖ ਕੁ ਰੁਪਏ ਦਾ ਮਾਲ ਜਿਹੜਾ ਉਹ ਲੈ ਗਏ ਕੱਢ ਕੇ, ਜਿਹੜਾ ਪਿੱਤਲ ਪੁੱਤਲ ਦਾ ਸੀ ਜਾਂ ਸਟੀਲ ਦਾ ਸੀ, ਉਹ ਲੈ ਗਏ ਕੱਢ ਕੇ।
ਪੁਲਿਸ ਰਿਪੋਰਟ ਕੀਤੀ ਕੋਈ ਜੀ?
ਪੁਲਿਸ ਰਿਪੋਰਟ ਸਵੇਰੇ ਅਸੀਂ ਗਏ ਸੀ ਥਾਣੇ ਤੇ ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ। ਦੇਖ ਕੇ ਚਲੇ ਗਏ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹ ਲਿਖ ਕੇ ਲੈ ਗਏ ਜੀ, ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਹਾਂ ਅਸੀਂ, ਪਤਾ ਨਹੀਂ ਹੁਣ ਕੀ ਕਰਦੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਦੇਖੋ ਕਹਿੰਦੇ ਜਿਹੜਾ ਚੋਰਾਂ ਨੂੰ ਨੱਥ ਪਾਓ, ਜਿੰਨੇ ਵੀ ਇਹ ਹੈਗੇ ਨੇ, ਮੈਂ ਨਸ਼ੇ ਨੁਸ਼ੇ ਵਾਲੇ ਬੰਦੇ ਲੱਗਦੇ ਆ ਸਾਨੂੰ ਤੇ, ਜੋ ਵੀ ਹੈਗਾ ਇਹਨਾਂ ਦਾ।
ਜਿਵੇਂ ਕਿ ਇਹ ਤੁਹਾਡਾ ਦੋ ਸੌ ਮੀਟਰ ਦੀ ਦੂਰੀ ਤੇ ਆ ਥਾਣੇ ਤੋਂ, ਇਹਦੇ ਵਿੱਚ ਤੁਸੀਂ ਅਹ, ਪੁਲਿਸ ਦੀ ਅਣਗਹਿਲੀ ਸਮਝਦੇ ਹੋ?
ਇਹ ਥਾਣੇ ਤੋਂ ਦੇਖੋ ਉਹਨਾਂ ਨੂੰ ਵੀ ਚਾਹੀਦਾ ਜੀ ਰਾਤ ਨੂੰ ਥੋੜ੍ਹੀ ਪ੍ਰੋਬਲਮ ਪ੍ਰੂਬਲਮ ਕਰਨ ਤੇ ਆਪੇ ਪਤਾ ਲੱਗਦਾ। ਹੁਣ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਆ ਚੋਰਾਂ ਨੂੰ ਨੱਥ ਪਾਣੀ। ਬਾਕੀ ਇਹ ਆ ਵੀ ਅਹ, ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਨਾ ਤੇ ਫੇਰ ਹੀ ਗੱਲ ਬਣਨੀ ਹੈ। ਜਿੱਦਾਂ ਸਾਡਾ ਨੁਕਸਾਨ ਹੋਇਆ, ਅਸੀਂ ਤੇ ਕਹਿੰਦੇ ਕੱਲ੍ਹ ਨੂੰ ਹੋਰ ਕਿਸੇ ਦਾ ਨੁਕਸਾਨ ਨਾ ਹੋਏ।